ਹਲਕਾ ਵੈਸਟ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਪਰਉਪਕਾਰ ਸਿੰਘ ਘੁੰਮਣ ਦਾ ਜਵਾਹਰ ਨਗਰ ਕੈਂਪ ਵਿਖੇ ਪਹੁੰਚਣ ਤੇ ਯੂਥ ਅਕਾਲੀ ਦਲ ਦੇ ਆਗੂ ਬਲਵਿੰਦਰ ਡੁਲਕਸ ਦੇ ਵੱਲੋਂ ਭਰਵਾਂ ਸਵਾਗਤ ਕੀਤਾ।
ਚੋਣ ਜਾਬਤਾ ਤੋਂ ਪਹਿਲਾਂ ਹੀ ਲੋਕਾਂ 'ਚ ਬੜਾ ਜੋਸ਼ ਨਜ਼ਰ ਆ ਰਿਹਾ ਔਰ ਬਹੁਤ ਵੱਡਾ ਇਕੱਠ ਨਜ਼ਰ ਆ ਰਿਹਾ। ਕੀ ਲੱਗਦਾ ਵੀ ਲੋਕਾਂ ਦਾ ਪਿਆਰ ਮਿਲਣਾ ਸ਼ੁਰੂ ਹੋ ਗਿਆ?
ਦੇਖੋ, ਸਭ ਤੋਂ ਪਹਿਲੇ ਮੈਂ ਧੰਨਵਾਦ ਕਰਦਾ ਸਮੂਹ ਸੰਗਤ ਦਾ, ਜਿਹੜੀ ਕਿ ਮਾਡਲ ਗਰਾਊਂਡ ਤੋਂ ਲੈ ਕੇ ਸਾਡੇ ਜਵਾਹਰ ਨਗਰ ਕੈਂਪ ਤੱਕ ਹੈਗੀ ਹੈ, ਕਿਉਂਕਿ ਇਹ ਸਾਰੇ ਸਾਰੇ ਜਿਹੜੇ ਇੱਕ ਪਰਿਵਾਰ ਆ ਮੇਰਾ। ਆ ਨਾਲ ਦੀ ਜਿਹੜੀ ਪਿੱਛੇ ਗਲੀ ਵੇਖਦੇ ਹੋ ਨਾ, ਆ ਗਲੀ ਦੇ ਅਖੀਰਲਾ ਘਰ ਮੇਰਾ ਹੁੰਦਾ ਸੀਗਾ ਮਾਡਲ ਗਰਾਊਂਡ ਦੇ ਵਿੱਚ। ਸੋ ਅਸੀਂ ਤਾਂ ਜੰਮੇ ਪਲੇ ਇੱਥੋਂ ਦੇ ਆ। ਤੋ ਅੱਜ ਜਿੰਨਾ ਹੁੰਦਾ ਇਕੱਠ ਜਵਾਹਰ ਨਗਰ ਕੈਂਪ ਦਾ ਆਪਾਂ ਗੱਲ ਕਰ ਲਈਏ ਜਾਂ ਮਾਡਲ ਕੈਂਪ ਕਰ ਲਈਏ, ਮਾਡਲ ਹਾਊਸ ਕਰ ਲਈਏ, ਸਰਗੋਧਾ ਕਲੋਨੀ ਕਹਿਣਾ ਮੈਂ, ਲਾਜਪਤ ਨਗਰ ਕਹਿਣਾ, ਇਹ ਸਾਡਾ ਪਰਿਵਾਰ ਸੀਗਾ ਜਿੱਥੋਂ ਸ਼ੁਰੂ ਹੋਏ ਆ ਅਸੀਂ। ਅੱਜ ਬਲਵਿੰਦਰ ਜੀ ਨੇ ਸਾਰਿਆਂ ਨੇ ਬੁਲਾ ਕੇ ਅੱਜ ਇੱਥੇ ਇਕੱਠੇ ਕੀਤੇ ਆ। ਮੈਨੂੰ ਬੜੀ ਖੁਸ਼ੀ ਹੋ ਰਹੀ ਹੈ, ਮਾਣ ਮਹਿਸੂਸ ਹੋ ਰਿਹਾ ਕਿ ਮੈਂ ਆਪਣੇ ਪਰਿਵਾਰ ਦੇ ਵਿੱਚ ਵਾਪਸ ਆਇਆ।
ਚੰਨਾ ਪ੍ਰਧਾਨ।
ਔਰ ਅੱਜ ਚੰਨਾ ਜੀ ਪ੍ਰਧਾਨ ਸਾਹਿਬ ਔਰ ਸਮੁੱਚੀ ਟੀਮ ਜਿਹੜੀ ਹੈਗੀ ਹੈ, ਮੈਂ ਉਹਨਾਂ ਦਾ ਬੜਾ ਧੰਨਵਾਦੀ ਹਾਂ ਕਿ ਅੱਜ ਫੇਰ ਇਹਨਾਂ ਮੈਨੂੰ ਇਕੱਠੇ ਕਰਕੇ ਸਾਰਾ ਪਰਿਵਾਰ ਮੈਨੂੰ ਵਾਪਸ ਦੇ ਦਿੱਤਾ, ਕਿਉਂਕਿ ਅਸੀਂ ਤਾਂ ਵਕਾਲਤ ਕਰਨ ਵਾਲੇ ਬੰਦੇ ਆ। ਵਕਾਲਤ ਕਰਕੇ ਪਰਿਵਾਰ ਖੁੰਝ ਜਾਂਦੇ ਆ, ਕਿਉਂਕਿ ਸਵੇਰੇ 9 ਵਜੇ ਚਲੇ ਗਏ ਕਚਹਿਰੀ, ਸ਼ਾਮ ਨੂੰ 5 ਵਜੇ ਚਲੇ ਗਏ, ਦਫ਼ਤਰ ਲਾ ਲਿਆ, ਰਾਤ 10, 11, 12 ਵੱਜ ਗਏ। ਲੇਕਿਨ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਬਾਦਲ ਦਾ ਮੈਂ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਅੱਜ ਮੈਨੂੰ ਦੁਬਾਰਾ ਮੌਕਾ ਦਿੱਤਾ ਕਿ ਮੈਨੂੰ ਮੇਰੇ ਪਰਿਵਾਰ ਦੇ ਵਿੱਚ ਵਾਪਸ ਜਾਣ ਦਾ ਮੌਕਾ ਮਿਲਿਆ। ਜਿਹੜਾ ਅੱਜ ਦਾ ਉਤਸ਼ਾਹ, ਇਹ ਉਹ ਉਤਸ਼ਾਹ ਵਾ ਜੋ ਮੈਂ 1997 ਸਭ ਪਹਿਲੀ ਵਾਰ ਜੋ ਸਾਰੀ ਬਾਦਲ ਸਾਹਿਬ ਦੀ ਇਲੈਕਸ਼ਨ ਵੇਖੀ ਆ, ਇੰਨੇ ਉਤਸ਼ਾਹ ਨਾਲ ਉਦੋਂ ਸਾਰੇ ਸਾਲ ਲੋਕੀ ਬਾਹਰ ਆਏ ਸੀਗੇ। ਅੱਜ ਤਾਂ ਬਾਈ ਇਲੈਕਸ਼ਨ ਹੈ, ਜਦੋਂ 2027 ਦੀ ਇਲੈਕਸ਼ਨ ਹੋਣੀ ਹੈ, ਮੈਂ ਗਰੰਟੀ ਕਰਦਾ ਕਿ ਸ਼੍ਰੋਮਣੀ ਅਕਾਲੀ ਦਲ 2027 ਦੇ ਵਿੱਚ ਪੰਜਾਬ 'ਚ ਆਪਣੀ ਸਰਕਾਰ ਬਣਾਊਗੀ ਅਤੇ ਸੇਵਾ ਕਰੂਗੀ। ਸ਼੍ਰੋਮਣੀ ਅਕਾਲੀ ਦਲ ਨੇ ਹਮੇਸ਼ਾ ਹੀ ਸੇਵਾ ਕੀਤੀ ਹੈ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਜਿੰਦਾਬਾਦ।
ਰਾਜ ਤਾਂ ਆਹ ਸਰਕਾਰਾਂ ਕਰਦੀਆਂ ਨੇ, ਚਾਹੇ ਕਾਂਗਰਸ ਸਰਕਾਰ ਆ, ਚਾਹੇ ਆਮ ਆਦਮੀ ਪਾਰਟੀ ਆ। ਅਸੀਂ ਰਾਜ ਨਹੀਂ ਕਦੀ ਕੀਤਾ, ਕਿਉਂਕਿ ਜੋ ਸੇਵਾ ਕਰਦੇ ਹੋ ਤਾਂ ਲੋਕਾਂ ਦਾ ਦੁੱਖ ਦਰਦ ਸਾਨੂੰ ਪਤਾ ਹੁੰਦਾ। ਸਾਨੂੰ ਪਤਾ ਹੁੰਦਾ ਹੈਗਾ ਗੁਰੂ ਨਾਨਕ ਦੇਵ ਦੀ ਫਿਲਾਸਫੀ ਦਾ ਕਿ ਭਾਈਚਾਰਕ ਸਾਂਝ ਦਾ।
ਸਾਨੂੰ ਪਤਾ ਹੈ ਕਿ ਪੰਜਾਬ ਨੂੰ ਕੀ ਲੋੜ ਹੈ, ਖੇਤਰੀ ਪਾਰਟੀਆਂ ਸਾਨੂੰ ਪਤਾ, ਜੇ ਇੱਥੋਂ ਰਹਿਣ ਵਾਲੇ ਸਾਨੂੰ ਦੁੱਖ ਤਕਲੀਫਾਂ ਪਤਾ। ਬਾਕੀ ਪਾਰਟੀਆਂ ਦਾ ਤਾਂ ਦਿੱਲੀ ਤੋਂ ਡੋਰੀ ਚੱਲਦੀ ਹੈ ਤੇ ਜੋ ਦਿੱਲੀ ਵਾਲੇ ਕਹਿੰਦੇ ਆ ਕਿ ਇੱਦਾਂ ਕਰ ਦਿਓ, ਇੱਦਾਂ ਕਰ ਦਿਓ, ਅਖੀਰ 'ਚ ਕੰਮ ਕੀ ਹੁੰਦਾ? ਕੰਮ ਹੁੰਦਾ ਵਾ ਪੰਜਾਬ ਨੂੰ ਲੁੱਟਣ ਦਾ।
ਤੁਮਨ ਸਾਹਿਬ, ਜਿੱਦਾਂ ਅਕਾਲੀ ਦਲ ਨੂੰ ਕਾਫੀ ਪਿਆਰ ਦਿੱਤਾ ਹਮੇਸ਼ਿੰਦਰ ਸਿੰਘ ਗਰੇਵਾਲ ਨੇ ਪਹਿਲਾਂ, ਲੱਗਦਾ ਵੀ ਉਵੇਂ ਦਾ ਪਿਆਰ ਮਿਲੂਗਾ ਇਹਨਾਂ ਵਰਕਰਾਂ ਨੂੰ?
ਗਰੇਵਾਲ ਸਾਹਿਬ ਨੇ ਵੈਸਟ ਵਿੱਚ ਮੁੱਢ ਬੰਨਿਆ ਸੀਗਾ 1997 ਵਿੱਚ, ਬਹੁਤ ਵੱਡੇ ਮਾਰਜਨ ਨਾਲ ਇਹ ਇਲੈਕਸ਼ਨ ਜਿੱਤ ਗਏ। ਔਰ ਗਰੇਵਾਲ ਸਾਹਿਬ ਜਿਹੜੀਆਂ ਲੀਹਾਂ ਨੇ ਅੱਜ, ਉਸ ਕਰਕੇ ਸ਼੍ਰੋਮਣੀ ਅਕਾਲੀ ਦਲ ਜਿਹੜਾ ਉਹ ਦੁਬਾਰਾ ਫੇਰ ਆਪਣੇ ਪੈਰਾਂ ਤੇ ਖੜਾ ਹੋ ਗਿਆ। ਔਰ ਆਉਣ ਵਾਲੇ ਟਾਈਮ ਦੇ ਵਿੱਚ 2025 ਦੀ ਇਲੈਕਸ਼ਨ ਦਾ ਹੀ ਜਿੱਤਾਂਗੇ, ਜਿੱਤਾਂਗੇ, 2027 ਦੀ ਇਲੈਕਸ਼ਨ ਤੋਂ ਡੇਢੇ ਮਾਰ ਜਿੱਤਾਂਗੇ।
ਅੱਛਾ ਧੁੰਮਨ ਸਾਹਿਬ, ਇੱਕ ਜਵਾਹਰ ਨਗਰ ਵਾਲਿਆਂ ਦੀ ਸਭ ਤੋਂ ਵੱਡੀ ਮੰਗ ਇਹ ਹੈ ਵੀ ਨਸ਼ੇ ਨੂੰ ਕਿੱਦਾਂ ਮੁਕਤ ਕੀਤਾ ਜਾਊਗਾ?
ਮੈਂ ਨਾ ਬੜੀ ਪੁਰਾਣੀ ਗੱਲਾਂ ਦੱਸਦਾ, ਅਗਰ ਥਾਣੇਦਾਰ ਚਾਹੇ ਨਾ, ਜਿਹੜਾ ਮੌਕੇ ਦਾ ਥਾਣੇਦਾਰ ਆ, ਤਾਂ ਗੁਰਦੁਆਰੇ ਦੇ ਮੰਦਰ ਚੋਂ ਨਾ ਜੁੱਤੀ ਵੀ ਚੋਰੀ ਨਹੀਂ ਹੋ ਸਕਦੀ। ਇਹ ਤਾਂ ਨਸ਼ੇ ਦੀ ਗੱਲ ਕਰਦੇ ਹੋ। ਜਦੋਂ ਸਾਡਾ ਵਿਧਾਇਕ ਤਗੜਾ, ਜਦੋਂ ਸਾਡੇ ਵਿਧਾਇਕ ਸਟੈਂਡ ਲੈਣ ਵਾਲਾ, ਜਦੋਂ ਵਿਧਾਇਕ ਖੜਾ ਹੋ ਗਿਆ, ਤਾਂ ਮੈਂ ਤੁਹਾਨੂੰ ਦੱਸ ਦਿੰਦਾ, ਇਸ ਇਲਾਕੇ 'ਚੋਂ ਨਸ਼ੇ ਦੀ ਗੱਲ ਕਰਦੇ ਆ ਕਿ ਆਪਣੇ ਪੂਰੇ ਦੇ ਪੂਰੇ ਪੰਜਾਬ 'ਚੋਂ ਨਸ਼ਾ ਖਤਮ ਹੋ ਜਾਊਗਾ। ਪਰ ਇਹ 92 ਵਿਧਾਇਕਾਂ ਦੇ ਕੰਨਾਂ ਤੇ ਜੂੰ ਨਹੀਂ ਰਗੜਨੀ ਜਦ ਤੱਕ ਕਿ ਇਸ ਵਾਰੀ ਵਿਧਾਇਕ ਸ਼੍ਰੋਮਣੀ ਅਕਾਲੀ ਦਲ ਦਾ ਨਹੀਂ ਹੁੰਦਾ। ਸ਼੍ਰੋਮਣੀ ਅਕਾਲੀ ਦਲ ਨੂੰ ਅਗਰ ਜਿਤਾਵਾਂਗੇ ਤਾਂ ਇਹਦੀ ਗੂੰਜ ਜਿਹੜੀ ਹੈਗੀ ਆ ਅਸੈਂਬਲੀ 'ਚ ਪੈਣੀ ਆ। ਅਸੈਂਬਲੀ 'ਚ ਆਵਾਜ਼ ਚੱਕਾਂਗੇ ਤਾਂ ਜਿੰਨੇ ਇਹਨਾਂ ਨੇ ਕੁਤਾਹੀਆਂ ਕੀਤੀਆਂ ਨੇ, ਜਿੰਨੇ ਗਲਤ ਕੰਮ ਕੀਤੇ ਆ, ਜੋ 3 ਸਾਲ ਦੇ ਵਿੱਚ ਗਲਤ ਕੰਮ ਹੋਏ ਆ ਔਰ ਉਸ ਤੋਂ ਪਹਿਲੇ 5 ਸਾਲ 'ਚ ਹੋਏ ਆ, ਉਹ ਸਾਰੇ ਦੇ ਸਾਰੇ ਕੰਮਾਂ ਦਾ ਅਸੀਂ ਹਿਸਾਬ ਤਾਂ ਮੰਗਾਂਗੇ। ਅੱਜ ਦੀ ਤਰੀਕ ਵਿੱਚ ਤਾਂ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਰਲੇ ਹੋਏ ਆ। ਵੇਖੋ, ਹਜ਼ਾਰ ਹਜ਼ਾਰ ਰੁਪਏ ਦੀ ਬੀਬੀਆਂ ਭੈਣਾਂ ਸਾਡੇ ਮਾਵਾਂ ਦੀ ਇਹਨਾਂ ਨੇ ਕਿਹਾ ਵਾਅਦਾ ਕੀਤਾ ਦੇਣ ਦਾ, ਅੱਜ ਤੱਕ 3 ਸਾਲ ਦੇ ਵਿੱਚ ਹਾਊਸ ਤੋਂ ਬਾਹਰ, ਅਸੈਂਬਲੀ ਤੋਂ ਬਾਹਰ ਤਾਂ ਰੌਲਾ ਪਾ ਦਿੰਦੇ ਆ ਬਾਜਵਾ ਸਾਹਿਬ, ਅਸੈਂਬਲੀ ਦੇ ਵਿੱਚ ਕਦੀ ਕੋਈ ਮਿੰਟ ਰਿਕਾਰਡ ਹੁੰਦਾ ਦੇਖਿਆ? ਜ਼ੀਰੋ ਆਵਰ 'ਚ ਕਦੀ ਰੌਲਾ ਪਾਉਂਦਾ ਦੇਖਿਆ ਕਿ ਬੀਬੀਆਂ ਦਾ 1000 ਰੁਪਇਆ ਕਿੱਥੇ ਆ? ਗੱਲਾਂ ਕਰਨੀਆਂ ਬਹੁਤ ਸੌਖੀਆਂ ਨੇ, ਕੰਮ ਕਰਨੇ ਬੜੇ ਔਖੇ ਆ।
ਤੇ ਵੋਟਰਾਂ ਨੂੰ ਕੀ ਅਪੀਲ ਹੈ ਜੀ?
ਮੈਂ ਤਾਂ ਸਾਰਿਆਂ ਨੂੰ ਹੱਥ ਜੋੜ ਕੇ ਅਪੀਲ ਕਰਦਾ, ਸ਼੍ਰੋਮਣੀ ਅਕਾਲੀ ਦਲ ਨੂੰ ਮੌਕਾ ਦਿਓ। ਕਮ ਸੇ ਕਮ ਪੱਛਮੀ ਦੇ ਵਿੱਚ infrastructure development, law and order ਬੜੀ ਵੱਡੀ ਗੱਲ ਹੈ, ਕਿਉਂਕਿ ਤੁਹਾਨੂੰ ਪਤਾ ਪਿੱਛੇ ਜੇ ਆਰਡਰ ਵੀ ਪਾਸ ਹੋਏ ਨੇ ਸਰਕਾਰ ਵੱਲੋਂ ਕਿ ਸਾਡੀਆਂ ਧੀਆਂ ਭੈਣਾਂ ਰਾਤ ਨੂੰ 8 ਵਜੇ ਤੋਂ ਬਾਅਦ ਘਰੋਂ ਬਾਹਰ ਨਾ ਨਿਕਲਣ, ਨਹੀਂ ਤਾਂ ਮੋਬਾਈਲ ਖੋਹਣ ਦਾ, ਸੋਨਾ ਖੋਹਣ ਦਾ ਕੋਈ ਕਾਰਵਾਈ ਹੁੰਦੀ ਤਾਂ ਪੁਲਿਸ ਜ਼ਿੰਮੇਵਾਰ ਨਹੀਂ ਹੋਊਗੀ। ਲਾਅ ਐਂਡ ਆਰਡਰ ਪ੍ਰੋਬਲਮ ਇੱਦਾਂ ਦੇ ਤੇ ਠੇਕਿਆਂ ਨੂੰ ਰਾਤ 12 ਵਜੇ ਤੱਕ ਤੇ ਹੋਟਲਾਂ ਨੂੰ ਰਾਤ 2 ਵਜੇ ਤੱਕ ਹੁਕਮ ਕਰਤੇ ਖੋਲ੍ਹਣ ਦੇ। ਅਸਲ 'ਚ ਗੱਲ ਕੀ ਹੈ, ਆਮ ਆਦਮੀ ਪਾਰਟੀ ਦੇ ਜਿਹੜੇ ਇਲੈਕਸ਼ਨ ਲੜ ਰਹੇ ਆ ਵਿਧਾਇਕ ਦੀ, ਉਹ ਕਾਰਪੋਰੇਟਰ ਹੈ, ਉਹ ਬਿਜ਼ਨਸਮੈਨ ਹੈ, ਇੰਡਸਟਰੀਸਟ ਹੈ।
ਉਹਨਾਂ ਦਾ ਦਿਮਾਗ ਇੰਡਸਟਰੀ ਦੇ ਅਕੋਰਡਿੰਗ ਚੱਲਣਾ। ਜਿਹੜੇ ਆਮ ਇਲਾਕੇ ਸਾਡੇ ਹੈਗੇ, ਜਿੱਥੇ ਪਰਿਵਾਰ ਰਹਿੰਦੇ ਆ, ਉਹਨਾਂ ਬਾਰੇ ਨਹੀਂ ਸੋਚਣਾ ਉਹਨਾਂ ਨੇ। ਕਿਆ ਜਵਾਹਰ ਨਗਰ ਕੈਂਪ ਬਾਰੇ ਸੋਚਦੇ ਆ? ਉਹਨਾਂ ਦੇ 2 ਕਰੋੜ ਦੀ ਗੱਡੀ ਦੇ ਵਿੱਚੋਂ ਤਾਂ ਬਾਹਰ ਨਹੀਂ ਨਿਕਲਣਾ। ਇੱਥੇ ਆਏ ਸੀ ਪਿੱਛੇ ਜੇ 4-5 ਦਿਨ ਪਹਿਲੇ, ਜਗਰਾਤਾ ਸੀਗਾ। ਮੈਨੂੰ ਪਤਾ ਕਿ ਜਦੋਂ ਮੈਂ ਜਗਰਾਤੇ ਜਾਣ ਲੱਗਿਆ ਤਾਂ ਮੈਨੂੰ ਕਿਸੇ ਨੇ ਦੱਸਿਆ ਕਿ ਕੋਈ ਕੈਂਡੀਡੇਟ ਆਏ ਸੀਗੇ, ਤੁਹਾਨੂੰ ਵੇਖ ਕੇ ਚਲੇ ਗਏ। ਮੈਨੂੰ ਨਹੀਂ ਪਤਾ ਗਏ ਕਿ ਨਹੀਂ ਗਏ, ਪਰ ਐਦਾਂ ਦੀਆਂ ਹਰਕਤਾਂ ਨਹੀਂ ਚਾਹੀਦੀਆਂ। ਜਿਹੜੀ ਇਲੈਕਸ਼ਨ ਹੈ, ਇਹ ਇੱਕ ਸਾਡੀ ਸਾਰਿਆਂ ਦੀ ਇਲੈਕਸ਼ਨ ਜਿਹੜੀ ਹੈ ਨਾ, ਇਹ ਲੋਕਾਂ ਦੀ ਆਵਾਜ਼ ਹੈ। ਸੋ ਮੈਂ ਤਾਂ ਇੰਨੀ ਕੁ ਬੇਨਤੀ ਕਰਦਾ ਕਿ ਸਾਡਾ ਜਿਹੜਾ ਵਿਜ਼ਨ ਆ, ਬੜਾ ਕਲੀਅਰ ਹੈ। ਅਸੀਂ ਵਿਜ਼ਨਲੈਸ ਨਹੀਂ ਹੈਗੇ। ਅਸੀਂ ਪਾਰਟੀ ਦਾ ਇੱਕ ਵਿਜ਼ਨ ਲਿਆ ਹੋਇਆ ਵਾ, ਮੇਰਾ ਆਪਣਾ ਕੋਈ ਵਿਜ਼ਨ ਹੈਗਾ ਵਾ। ਉਹ ਸਾਰੇ ਵਿਜ਼ਨ ਇਕੱਠੇ ਕਰਕੇ 1.5 ਸਾਲ ਦਾ ਵਕਫਾ, ਸਿਰਫ 1.5 ਸਾਲ ਦਾ, 1.5 ਸਾਲ ਦੇ ਸਮੇਂ ਦੇ ਵਿੱਚ ਸਾਨੂੰ ਮੌਕਾ ਦਿਓ, ਕੋਈ ਬੜੀ ਵੱਡੀ ਗੱਲ ਨਹੀਂ ਹੈ। ਅਸੀਂ 1.5 ਸਾਲ 'ਚ ਪ੍ਰੂਵ ਕਰ ਦਾਂਗੇ। ਜਿਹੜਾ ਪਿਛਲੇ 8 ਸਾਲ 'ਚ ਨਹੀਂ ਹੋਇਆ, ਉਹ 1.5 ਸਾਲ 'ਚ ਆਪਣਾ ਹਲਕਾ ਪੱਛਮੀ 'ਚ ਕਰਕੇ ਦਿਖਾਵਾਂਗੇ।
ਜਿਹੜਾ ਬਲਵਿੰਦਰ ਜੀ ਨੇ ਅੱਜ ਇਕੱਠ ਕਰਕੇ ਦਿਖਾਇਆ ਵਾ, ਕੀ ਕਹਿਣਾ ਚਾਹੋਗੇ?
ਇਹ ਤਾਂ ਉਤਸ਼ਾਹ ਵਾ ਨੌਜਵਾਨੀ ਦਾ। ਬਲਵਿੰਦਰ ਜੀ ਨੇ, ਭੋਲਾ ਜੀ ਨੇ ਜਿਹੜਾ ਇਕੱਠ ਕੀਤਾ ਹੈਗਾ ਵਾ, ਇਹ ਨੌਜਵਾਨ ਦੀ ਆਵਾਜ਼ ਆ। ਇਹ ਅੱਜ ਆਵਾਜ਼ ਦੱਬੀ ਨਹੀਂ ਜਾ ਸਕਦੀ। 3 ਸਾਲ, 5 ਸਾਲ ਹੋ ਗਏ, 8 ਸਾਲ ਦੱਬੀ ਗਈ ਆ, ਪਰ ਹੁਣ ਨੌਜਵਾਨ ਉੱਠ ਚੁੱਕਾ ਵਾ। ਨੌਜਵਾਨ ਨੂੰ ਦੁਬਾਰਾ ਤੁਸੀਂ ਕਿਤੇ ਵੀ ਬੇਵਕੂਫ ਨਹੀਂ ਬਣਾ ਸਕਦੇ। ਉਹ ਗੱਲ ਸਮਝ ਗਿਆ ਕਿ ਇਹ ਪਾਰਟੀਆਂ ਜਿਹੜੀਆਂ ਨੇ, ਕਾਂਗਰਸ ਹੋਵੇ ਚਾਹੇ ਆਮ ਆਦਮੀ ਪਾਰਟੀ ਜਾਂ ਕੋਈ ਹੋਰ ਪਾਰਟੀ ਹੈ, ਇਹਨਾਂ ਦੇ ਪੱਲੇ ਕੱਖ ਨਹੀਂ ਗਾ। ਇਹਨਾਂ ਦੇ ਪੱਲੇ ਤਾਂ ਸਿਰਫ ਝੂਠ ਹੈ।
ਸਾਰਿਆਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ। ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਤੇ ਸਰਦਾਰ ਮਹੇਸ਼ਿੰਦਰ ਸਿੰਘ ਗਰੇਵਾਲ ਜੀ ਦਾ ਧੰਨਵਾਦ ਕਰਦਾ ਵਾਂ, ਜਿਨ੍ਹਾਂ ਨੇ ਇੱਕ ਇਮਾਨਦਾਰ ਇਨਸਾਨ ਨੂੰ ਟਿਕਟ ਦੇ ਕੇ ਨਿਵਾਜਿਆ ਤੇ ਅਸੀਂ ਭਰੋਸਾ ਦਿਵਾਉਂਦੇ ਸ਼੍ਰੋਮਣੀ ਅਕਾਲੀ ਦਲ ਨੂੰ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਤੇ ਸਰਦਾਰ ਮਹੇਸ਼ਿੰਦਰ ਸਿੰਘ ਗਰੇਵਾਲ ਜੀ ਨੂੰ ਤੇ ਸਮੁੱਚੀ ਲੀਡਰਸ਼ਿਪ ਨੂੰ। ਤੇ ਅਸੀਂ ਅੱਜ ਜਿਹੜੀ ਟਿਕਟ ਦਿੱਤੀ ਹੈ, ਇਹਨਾਂ ਨੂੰ ਜਿੱਤ ਕੇ ਇਹਨਾਂ ਦੀ ਝੋਲੀ 'ਚ ਪਾਵਾਂਗੇ ਤੇ ਵਾਰਡ ਨੰਬਰ 72 ਚੋਂ ਵੱਧ ਤੋਂ ਵੱਧ ਲੀਡ ਕਰਕੇ ਜਿਤਾਵਾਂਗੇ ਘੁੰਮਣ ਸਾਹਿਬ ਨੂੰ। ਇਹ ਸਾਡਾ ਵਾਅਦਾ ਵਾ। ਤੇ ਮੈਂ ਇੱਕ ਵਾਰ ਫਿਰ ਧੰਨਵਾਦ ਕਰਦਾ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ, ਸਰਦਾਰ ਮਹੇਸ਼ਿੰਦਰ ਸਿੰਘ ਗਰੇਵਾਲ ਜੀ ਦਾ। ਧੰਨਵਾਦ।
प्रॉपर्टी बेचने और खरीदने के लिए संपर्क करें फेयर डील प्रॉपर्टीज।